ਬ੍ਰੇਕ ਤੋਂ ਬਾਅਦ ਪ੍ਰੋਗਰਾਮ ਵਿਚਾਰ ਵਟਾਂਦਰਾ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਤੋਂ ਫੇਰ ਸਵਾਗਤ ਹੈ ਤੇ ਅਰੁਣਦੀਪ ਜੀ, ਤੁਹਾਡਾ ਵੀ ਸਵਾਗਤ ਹੈ।
ਧੰਨਵਾਦ ਸ਼ੀਤਲ ਜੀ।
ਅਗਲੀ ਅਗਲੀ ਖਬਰ ਦੇ ਵੱਲ ਨਜ਼ਰ ਮਾਰਦੇ ਹਾਂ। ਪਿੰਡ ਨਿਹਾਲ ਦੇ ਵਿੱਚ ਖਬਰ ਆਈ ਹੈ ਕਿ ਦੋ ਦੋਸਤਾਂ ਨੇ ਜ਼ਹਿਰ ਨਿਗਲ ਕੇ ਖੁਦਕੁਸ਼ੀ ਕਰ ਲਈ। ਦੱਸਿਆ ਵੀ ਜਾਂਦਾ ਹੈ ਕਿ ਦੋਵੇਂ ਦੋਸਤ ਪੇਸ਼ੇ ਦੇ ਵਜੋਂ ਡਰਾਈਵਰ ਤੇ ਹੈਲਪਰ ਸਨ ਤੇ ਘਟਨਾ ਤੋਂ ਪਹਿਲਾਂ ਦੋਨਾਂ ਨੇ ਮੋਬਾਈਲ ਦੇ ਵਿੱਚ ਇੱਕ ਵੀਡੀਓ ਵੀ ਬਣਾਈ ਸੀ, ਜਿਸ ਦੇ ਵਿੱਚ ਉਹ ਟਰੱਕ ਮਾਲਕ ਦੇ ਵੱਲੋਂ ਚੋਰੀ ਦੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਕੁੱਟਮਾਰ ਕਰਨ ਦੇ ਦੋਸ਼ ਲਗਾ ਰਹੇ ਸਨ। ਤੇ ਮ੍ਰਿਤਕ ਦੇ ਪਿਤਾ ਨੇ ਇਹ ਵੀ ਦੱਸਿਆ ਕਿ ਕੁਝ ਦਿਨ ਪਹਿਲਾਂ ਹੀ ਦੋਵਾਂ ਨੇ ਪਿੰਡ ਹਰਿਆਓ ਦੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਟਰੱਕ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਸੀ। ਭਾੜਾ ਮਿਲਣ ਤੇ ਟਰੱਕ ਖਾਲੀ ਕਰਨ ਤੋਂ ਬਾਅਦ ਉਹ ਦੋਵੇਂ ਲੁਧਿਆਣਾ ਦੇ ਵਿੱਚ ਰੋਟੀ ਖਾ ਰਹੇ ਸਨ ਤੇ ਉਸ ਵੇਲੇ ਉਹਨਾਂ ਦੇ ਉੱਤੇ ਜਿਹੜੇ ਪੈਸੇ ਨੇ ਉਹ ਚੋਰੀ ਹੋ ਗਏ ਸਨ। ਇਸ ਤਰ੍ਹਾਂ ਦੀ ਖਬਰ ਆਈ ਹੈ, ਕਿਵੇਂ ਵੇਖਦੇ ਹੋ ਇਸ ਖਬਰ ਨੂੰ?
ਸ਼ੀਤਲ ਜੀ, ਗੱਲ ਇਹ ਅਸਲ ਦੇ ਵਿੱਚ ਇਹ ਸਿਰਫ ਇੰਨੀ ਖਬਰ ਨਹੀਂ ਆ ਕਿ ਇੱਕ ਟਰੱਕ ਮੁਲਾਜ਼ਮ, ਜਿਹੜੇ ਟਰੱਕ ਤੇ ਕੰਮ ਕਰਨ ਵਾਲਾ ਡਰਾਈਵਰ ਤੇ ਉਹਦਾ ਜਿਹੜਾ ਕਲੀਨਰ ਆ, ਹੈਲਪਰ, ਉਹਨੇ ਖੁਦਕੁਸ਼ੀ ਕਰ ਲਈ ਸਲਫਾਸ ਨਿਗਲ ਕੇ, ਕਿਉਂਕਿ ਉਹਨਾਂ ਨੂੰ ਉਹਦੇ ਜਿਹੜਾ ਮਾਲਕ ਸੀਗਾ, ਜਿਹੜਾ ਪੁਲਿਸ ਮੁਲਾਜ਼ਮ ਸੀਗਾ, ਜਿਹਨੇ ਆਪਣਾ ਪਾਰਟ ਟਾਈਮ ਟਰੱਕ ਵੀ ਪਾਇਆ ਹੋਇਆ ਸੀ, ਉਹਨੇ ਚੋਰੀ ਦਾ ਇਲਜ਼ਾਮ ਲਾ ਕੇ ਉਹਨਾਂ ਦੀ ਕੁੱਟਮਾਰ ਕੀਤੀ ਤੇ ਉਹਨਾਂ ਨੂੰ ਜ਼ਲੀਲ ਕੀਤਾ।
ਹੈਲਪਰ, ਜੀ।
ਇਹ ਖਬਰ ਸਿਰਫ ਇੰਨੀ ਨਹੀਂ ਹੈ, ਇਹ ਖਬਰ ਦੀਆਂ ਬਹੁਤ ਪਰਤਾਂ ਨੇ। ਇਹ ਸਮਾਜਿਕ ਨਿਘਾਰ ਦੀ ਬਾਨਗੀ ਆ। ਇਹ ਸਮਾਜਿਕ ਨਿਘਾਰ ਨੂੰ ਦਿਖਾਉਂਦੀ ਹੋਈ ਖਬਰ ਆ ਕਿ ਇਸ ਹੱਦ ਤੱਕ ਸਾਡੀ ਸੰਵੇਦਨਸ਼ੀਲਤਾ ਮਰ ਚੁੱਕੀ ਆ ਕਿ ਇੱਕ ਪੈਸੇ ਚੋਰੀ ਹੋਣ ਤੇ ਤੁਸੀਂ ਕਿਸੇ ਤੇ ਕਿਸੇ ਵੀ ਤਰ੍ਹਾਂ ਇਲਜ਼ਾਮ ਲਾ ਦਿਓ ਬਈ ਤੁਸੀਂ ਇਹ ਪੈਸੇ ਰੱਖ ਲਏ ਆ ਜਾਂ ਤੁਸੀਂ ਇਹ ਪੈਸੇ ਆਪਣੀ ਜੇਬ 'ਚ ਪਾ ਲਏ ਆ, ਤੇ ਉਹਨਾਂ ਤੇ ਇਲਜ਼ਾਮ ਤਰਾਸ਼ੀ ਕਰਕੇ ਤੁਸੀਂ ਕਿਸੇ ਨੂੰ ਕੁੱਟਮਾਰ ਕਰੋ, ਜ਼ਲੀਲ ਕਰੋ ਤੇ ਉਹਨੂੰ ਨਮੋਸ਼ੀ 'ਚ ਘੱਲ ਦਿਓ। ਉਹ ਬੰਦੇ ਨੇ ਇੰਨੀ, ਦੋਨਾਂ ਦੋਸਤਾਂ ਨੇ ਇੰਨੀ ਕੁ ਜ਼ਿਆਦਾ ਨਮੋਸ਼ੀ ਫੀਲ ਕੀਤੀ ਕਿ ਉਹਨਾਂ ਨੂੰ ਖੁਦਕੁਸ਼ੀ ਕਰਨ ਵਰਗਾ ਖੌਫਨਾਕ ਕਦਮ ਚੁੱਕਣਾ ਪੈ ਗਿਆ।
ਯਾਨੀ ਕਿ ਉਹਨਾਂ ਨੂੰ ਲੱਗਾ ਕਿ ਇਹੀ ਇੱਕ ਰਸਤਾ ਆ ਹੁਣ ਸਾਡੇ
ਹਾਂ, ਮਤਲਬ ਇੰਨਾ ਕੁ ਜ਼ਿਆਦਾ ਉਹਨਾਂ ਨੇ ਜ਼ਲਾਲਤ ਮਹਿਸੂਸ ਕੀਤੀ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜਾ ਕਾਮੇ ਤੋਂ ਕੰਮ ਲੈਣ ਵਾਲਾ ਬੰਦਾ, ਉਹ ਇੰਨੀ ਘਟੀਆ ਜਾਂ ਹਲਕੇ ਪੱਧਰ ਦੀ ਮਾਨਸਿਕਤਾ ਦਾ ਵੀ ਹੋ ਸਕਦਾ ਕਿ ਉਹ ਆਪਣੇ ਮੁਲਾਜ਼ਮਾਂ ਨੂੰ ਜਾਂ ਆਪਣੇ ਮਾਤਹਿਤ ਕੰਮ ਕਰਨ ਵਾਲੇ ਲੋਕਾਂ ਨੂੰ ਇਸ ਪੱਧਰ ਤੱਕ ਟਰੀਟ ਕਰਦਾ ਆ। ਮਤਲਬ ਪੰਜਾਬ ਦੀ ਇਹ ਰਵਾਇਤ ਨਹੀਂ ਆ। ਪੰਜਾਬ ਦੇ ਵਿੱਚ ਆਪਣੇ ਤੋਂ ਹੇਠਲੇ ਬੰਦੇ ਨੂੰ ਵੀ ਇੱਜ਼ਤ ਮਾਣ ਦਿੱਤਾ ਜਾਂਦਾ। ਗਲਤੀਆਂ ਸਾਰੇ ਪਾਸੇ ਹੁੰਦੀਆਂ, ਕਮੀਆਂ ਪੇਸ਼ੀਆਂ ਸਾਰੇ ਪਾਸੇ ਹੁੰਦੀਆਂ, ਪਰ ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਕਿਸੇ ਨੂੰ ਇਸ ਹੱਦ ਤੱਕ ਮਜਬੂਰ ਕਰ ਦਿਓ ਕਿ ਉਹਨੂੰ ਮਰਨ ਵਰਗਾ ਖੌਫਨਾਕ ਕਦਮ ਚੁੱਕਣਾ ਪੈ ਜਾਵੇ। ਹੁਣ ਪੁਲਿਸ ਮੁਲਾਜ਼ਮ ਹੈ, ਇੱਕ ਪਾਸੇ ਤਾਂ ਸਰਕਾਰੀ ਨੌਕਰੀ ਕਰਦਾ, ਦੂਜੇ ਪਾਸੇ ਪ੍ਰਾਈਵੇਟ ਆਪਣੇ ਟਰੱਕ ਵੀ ਪਾ ਕੇ ਧੰਦਾ ਚਲਾ ਰਿਹਾ, ਤੇ ਉਹ ਕਿੱਧਰੋਂ ਸਹੀ ਹੋ ਗਿਆ?
ਇਹ ਵੀ ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਵੀ ਤੁਸੀਂ ਆਪਣੀ ਸਰਕਾਰੀ ਨੌਕਰੀ ਦੇ ਨਾਲ ਨਾਲ ਆਪਣਾ ਟਰਾਂਸਪੋਰਟ ਦਾ ਵੀ ਧੰਦਾ ਚਲਾ ਰਹੇ ਹੋ। ਤੁਸੀਂ ਵੀ ਤਾਂ ਬੇਈਮਾਨੀ ਕਰ ਰਹੇ ਹੋ, ਹਨਾ? ਸਰਕਾਰ ਨਾਲ ਵੀ ਬੇਈਮਾਨੀ ਕਰ ਰਹੇ ਹੋ, ਆਪਣੇ ਆਪ ਨਾਲ ਵੀ ਕਰ ਰਹੇ ਹੋ, ਲੋਕਾਂ ਨਾਲ ਵੀ ਕਰ ਰਹੇ ਹੋ। ਸੋ ਉਹਦੇ ਕਰਕੇ ਕਿਸੇ ਗਰੀਬ ਨੂੰ ਜਾਂ ਮਾਤੜ ਦੇ ਨੂੰ ਮਤਲਬ ਆਪਣੇ ਲਾਲਚ ਦੇ ਚੱਕਰ ਦੇ ਵਿੱਚ ਉਹਦਾ ਬੁਰਾ ਹਾਲ ਕਰ ਦੇਣਾ, ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਇਹ ਸਾਡੇ ਸਮਾਜ ਦੀ ਇਹ ਦਸ਼ਾ ਤੇ ਦਿਸ਼ਾ ਇਹ ਘਟਨਾ ਦਿਖਾਉਂਦੀ ਆ ਵੀ ਸਾਡੇ ਸਮਾਜ ਦੇ ਵਿੱਚ ਹਾਲਾਤ ਇੰਨੇ ਕੁ ਨਿੱਘਰ ਚੁੱਕੇ ਨੇ ਕਿ ਇੱਥੇ ਬੰਦੇ ਨੂੰ ਬੰਦਾ ਨਹੀਂ ਸਮਝਿਆ ਜਾ ਰਿਹਾ। ਇੱਥੇ ਬੰਦੇ ਨੂੰ ਬੰਦਾ ਨਾ ਸਮਝਣ ਕਰਕੇ ਹੀ ਆ ਜਿਹੜੀਆਂ ਮਿਲਾਵਟ, ਭ੍ਰਸ਼ਟਾਚਾਰ, ਹਾਂ, ਇਦਾਂ ਦੀਆਂ ਜਿਹੜੀਆਂ 100 ਅਲਾਮਤਾਂ ਜਿਹੜੀਆਂ ਨੇ ਤੁਰੀਆਂ ਫਿਰਦੀਆਂ ਨੇ। ਤੇ ਰੋਜ਼ ਅਸੀਂ ਜਿਹੜੇ, ਇਹ ਤਾਂ ਚਲੋ ਮਰ ਕੇ ਇਹਨਾਂ ਵਿਚਾਰਿਆਂ ਦੇ ਖਲਾਸੀ ਆਊਗੀ, ਅਸੀਂ ਲੋਕ ਕੀ ਖਾਂਦੇ ਆ, ਅਸੀਂ ਕੀ ਪੀਂਦੇ ਆ, ਅਸੀਂ ਕੀ ਪਹਿਨ ਰਹੇ, ਸਾਨੂੰ ਕੁਛ ਨਹੀਂ ਪਤਾ। ਮਤਲਬ ਇੰਨਾ ਕੁ ਹਾਲਾਤ ਵਿਗੜ ਚੁੱਕੇ ਨੇ ਕਿ
ਇਹ ਵੀ ਕਿਹਾ ਜਾ ਸਕਦਾ ਹੈ ਕਿ ਇਸ ਖਬਰ ਤੋਂ ਇਹ ਪਤਾ ਲੱਗਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਮਨੁੱਖ ਮਨੁੱਖ ਦਾ ਵੈਰੀ ਹੋਇਆ ਪਿਆ।
ਬਿਲਕੁਲ ਵੈਰੀ ਹੋਇਆ, ਦੂਜੇ ਨੂੰ ਬੰਦਾ ਹੀ ਨਹੀਂ ਸਮਝਿਆ ਜਾ ਰਿਹਾ ਅਸਲ ਦੇ ਵਿੱਚ।
ਕਿਸੇ ਦੀ ਜ਼ਿੰਦਗੀ ਨੂੰ ਜ਼ਿੰਦਗੀ ਨਹੀਂ ਸਮਝਿਆ ਜਾ ਰਿਹਾ।
ਇਸੇ ਕਰਕੇ ਸੜਕਾਂ ਤੇ ਰੋਡ ਰੇਜ ਦੀਆਂ ਘਟਨਾਵਾਂ ਬਹੁਤ ਹੋ ਰਹੀਆਂ, ਬੜਾ ਕੁਝ ਹੋ ਰਿਹਾ ਆ ਜਿਹੜਾ ਕਿ ਸਮਾਜਿਕ ਤੌਰ ਤੇ ਮਨਜ਼ੂਰ ਨਹੀਂ ਕੀਤਾ ਜਾਣਾ ਚਾਹੀਦਾ।
ਜਦਕਿ ਮੰਨਿਆ ਜਾਂਦਾ ਕਿ ਮਨੁੱਖ ਦੇ ਅੰਦਰ ਬਹੁਤ ਕੁਝ ਹੈ, ਗੁੱਸਾ ਵੀ ਆ ਤੇ ਉਹਦੇ ਬਦਲੇ ਦੇ ਵਿੱਚ ਉਹਦੇ ਅੰਦਰ ਉਨੀ ਹੀ ਦਇਆ ਵੀ ਹੈ, ਪਰ ਦਇਆ ਦਾ ਜਿਹੜਾ ਭਾਵ ਹੈ ਉਹ ਮੈਨੂੰ ਲੱਗਦਾ ਘਟਦਾ ਜਾ ਰਿਹਾ ਹੈ।
ਦਿਨ ਪ੍ਰਤੀ ਦਿਨ ਬਹੁਤ ਘਟਦਾ ਜਾ ਰਿਹਾ।
ਨਫ਼ਰਤ, ਵੈਰ ਤੇ ਗੁੱਸਾ ਇਹ ਜ਼ਿਆਦਾ ਭਾਰੂ ਹੋ ਰਹੇ ਨੇ।
ਬਿਲਕੁਲ, ਜਦ ਕਿ ਸਾਡੇ ਜਿਹੜੇ ਸਾਰੇ ਧਰਮ ਨੇ ਇਹ ਸਿਖਾਉਂਦੇ ਨੇ ਕਿ ਅਸੀਂ ਸ਼ਾਂਤ ਰਹੀਏ, ਸਾਡੇ ਜਿਹੜੇ ਐਬ ਨੇ, ਸਾਡੇ ਜਿਹੜੇ ਵਿਕਾਰ ਨੇ, ਉਹਨਾਂ ਨੂੰ ਦੂਰ ਕਰੀਏ। ਪਰ ਦੂਜੇ ਪਾਸੇ ਇਦਾਂ ਦੀਆਂ ਘਟਨਾਵਾਂ ਸਾਨੂੰ ਫਿਰ ਸੋਚਣ ਜਾਂ ਆਤਮ ਚਿੰਤਨ ਦੇ ਲਈ ਮਜਬੂਰ ਕਰ ਦਿੰਦੀਆਂ ਕਿ ਅਸੀਂ ਲੋਕ ਖੜੇ ਕਿੱਥੇ ਆ, ਸਮਾਜ ਜਾ ਕਿੱਧਰ ਨੂੰ ਰਿਹਾ।
ਜੀ ਬਿਲਕੁਲ। ਅਗਲੀ ਖਬਰ ਦੇ ਵੱਲ ਹੁਣ ਚੱਲਦੇ ਹਾਂ। ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਹੁਣ ਨਵੇਂ ਕਿਸਾਨ ਅੰਦੋਲਨ ਦਾ ਧੂੰਆਂ ਉੱਠਦਾ ਵਿਖਾਈ ਦੇ ਰਿਹਾ ਆ। ਦੱਸਿਆ ਜਾਂਦਾ ਹੈ ਕਿ ਸੂਬਾ ਸਰਕਾਰ ਨੇ ਕੁਝ ਰਾਹਤ ਦੇ ਕੇ ਕਿਸਾਨਾਂ ਦਾ ਜਿਹੜਾ ਰੋਸ ਆ ਉਹ ਠੰਡਾ ਕਰਨ ਦੀ ਪਿੱਛੇ ਜਿਹੇ ਕੋਸ਼ਿਸ਼ ਵੀ ਕੀਤੀ ਹੈ, ਪਰ ਕਈ ਪਿੰਡਾਂ ਦੇ ਵਿੱਚ ਪੰਚਾਇਤਾਂ ਨੇ ਇਸ ਨੀਤੀ ਦੇ ਵਿਰੋਧ ਦੇ ਵਿੱਚ ਬਹੁਤ ਸਾਰੇ ਮਤੇ ਪਾਸ ਕਰ ਦਿੱਤੇ ਤੇ ਪੰਜਾਬ ਸਰਕਾਰ ਨੇ ਸੋਧੀ ਹੋਈ ਲੈਂਡ ਪੂਲਿੰਗ ਨੀਤੀ ਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਆ। ਫਿਲੌਰ ਇਲਾਕੇ ਦੇ ਪਿੰਡ ਭਟੀਆ ਦਾ ਇੱਕ ਸਰਪੰਚ ਹੈ ਜਿਸ ਦਾ ਨਾਮ ਰਣਜੀਤ ਸਿੰਘ ਬਾਠ ਦੱਸਿਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਜ਼ਮੀਨਾਂ ਬਚਾਉਣ ਦੇ ਲਈ ਹੁਣ ਲੰਮੀ ਲੜਾਈ ਕਰਨੀ ਪਵੇਗੀ, ਜਿਸ ਦੇ ਲਈ ਅਸੀਂ ਤਿਆਰ ਆ। ਯਾਨੀ ਕਿ ਇੱਕ ਤਰ੍ਹਾਂ ਕਿਸਾਨੀ ਅੰਦੋਲਨ ਫਿਰ ਤੋਂ ਆਪਣੀ ਲਹਿਰ ਫੜੇਗਾ।
ਬਿਲਕੁਲ, ਲੱਗ ਤਾਂ ਇਹੀ ਰਿਹਾ। ਜਦੋਂ ਪਿਛਲੇ ਦਿਨੀ ਸੰਯੁਕਤ ਕਿਸਾਨ ਮੋਰਚਾ ਨੇ ਇਹ ਐਲਾਨ ਕੀਤਾ ਸੀ ਕਿ ਉਹ ਕਿਸਾਨਾਂ ਦੀ ਜਿਹੜੀ ਜ਼ਮੀਨ ਆ ਉਹ ਖੋਹਣ ਨਹੀਂ ਦੇਣਗੇ, ਉਹਦੇ ਲਈ ਉਹਨਾਂ ਨੇ ਸਿਆਸੀ ਪਾਰਟੀਆਂ ਨੂੰ ਵੀ ਸੱਦਾ ਦਿੱਤਾ ਸੀਗਾ। ਉਹਦੇ 'ਚ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੀ ਸੱਦਾ ਦਿੱਤਾ ਸੀ ਤੇ ਬਾਕੀਆਂ ਨੂੰ ਵੀ ਦਿੱਤਾ ਸੀ। ਹਾਲਾਂਕਿ ਆਮ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਸ਼ਾਮਲ ਨਹੀਂ ਹੋਇਆ ਸੀ, ਬਾਕੀ ਸਿਆਸੀ ਪਾਰਟੀਆਂ ਉਹ ਕਿਸਾਨਾਂ ਦੇ ਕੋਲ ਗਈਆਂ ਸੀਗੀਆਂ ਤੇ ਉਹਨਾਂ ਨੇ ਕਿਸਾਨਾਂ ਨੂੰ ਆਪਣਾ ਪੂਰਾ ਸਮਰਥਨ ਦਿੱਤਾ ਸੀ, ਐਸਕੇਐਮ ਨੂੰ, ਸੰਯੁਕਤ ਕਿਸਾਨ ਮੋਰਚਾ ਨੂੰ।
ਅੱਛਾ, ਉਹਦੇ ਵਿੱਚ ਉਸੇ ਲੜੀ ਤਹਿਤ ਕਿਸਾਨਾਂ ਨੇ ਕੱਲ ਸੰਗਰੂਰ ਦੇ ਵਿੱਚ ਇੱਕ ਰੈਲੀ ਰੱਖੀ ਸੀ, ਜਿਹੜੀ ਕਿ ਬਹੁਤ ਵੱਡੀ ਰੈਲੀ ਸੀ, ਲਾਮਿਸਾਲ ਰੈਲੀ ਸੀਗੀ, ਜਿਹਦੇ ਵਿੱਚ ਮੰਗ ਇਹ ਸੀ ਵੀ ਲੈਂਡ ਪੂਲਿੰਗ ਨੀਤੀ ਨੂੰ ਰੱਦ ਕੀਤਾ ਜਾਵੇ। ਪਿਛਲੇ ਦਿਨੀ ਕਿਸਾਨਾਂ ਦੇ ਜਿਹੜਾ ਇਹ ਐਲਾਨ ਤੋਂ ਬਾਅਦ ਪੰਜਾਬ ਸਰਕਾਰ ਥੋੜਾ ਜਿਹਾ ਦਬਾਅ ਦੇ ਵਿੱਚ ਆਈ ਸੀ, ਜਿਹਦੇ ਵਿੱਚ ਕੈਬਨਿਟ ਦੇ ਵਿੱਚ ਇਹਨਾਂ ਨੇ ਪ੍ਰਪੋਜ਼ਲ ਲਿਆਂਦੀ ਸੀ ਕਿ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਧੱਕੇ ਨਾਲ ਨਹੀਂ ਲਈ ਜਾਊਗੀ, ਉਹਨਾਂ ਦੀ ਪ੍ਰਵਾਨਗੀ ਦੇ ਨਾਲ ਲਈ ਜਾਊਗੀ। ਛੋਟੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਵੀ ਜਿਹੜਾ ਜ਼ਮੀਨ ਦਿੱਤੀ ਜਾਊਗੀ, ਉਹਨਾਂ ਨੇ ਜਿਹੜੀ ਕਮਰਸ਼ੀਅਲ ਪਲਾਟ ਦਿੱਤਾ ਜਾਊਗਾ, ਉਹਨਾਂ ਨੂੰ ਰਿਹਾਇਸ਼ੀ ਪਲਾਟ ਦਿੱਤਾ ਜਾਊਗਾ। ਇਦਾਂ ਦੀਆਂ ਕੁਛ ਇੱਕ ਨਵੀਆਂ ਸੋਧਾਂ ਉਹਨਾਂ ਨੇ ਕੀਤੀਆਂ ਸੀ। ਕਿਸਾਨਾਂ ਨੂੰ ਪਰਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਕਿਸਾਨ ਲੱਗਦਾ ਨਹੀਂ ਹਾਲੇ ਇਸ ਨੀਤੀ ਦੇ ਨਾਲ ਸਹਿਮਤ ਹੋਇਆ। 64,000 65,000 ਏਕੜ ਦੇ ਲਗਭਗ ਜ਼ਮੀਨ ਜਿਹੜੀ ਹੈ ਪੰਜਾਬ 'ਚ ਅਕਵਾਇਰ ਕਰਨ ਦੀ ਯੋਜਨਾ ਹੈਗੀ ਆ। ਉਹਦੇ ਤਹਿਤ ਮਤਲਬ ਕਿਸਾਨ ਇਸ ਗੱਲ ਤੋਂ ਦੁਖੀ ਨੇ। ਕਿਸਾਨ ਫਿਰ ਤੋਂ ਜਿਹੜੇ ਆ ਉਹ ਲਾਮਬੰਦ ਹੁੰਦੇ ਦਿਖਾਈ ਦੇ ਰਹੇ ਨੇ, ਜਿਹਦੇ ਨਾਲ ਸਰਕਾਰ ਦੀਆਂ ਪਰੇਸ਼ਾਨੀਆਂ ਵੱਧ ਸਕਦੀਆਂ ਨੇ। ਜਾਂ ਤਾਂ ਸਰਕਾਰ ਨੂੰ ਇਹ ਨੀਤੀ ਵਾਪਸ ਲੈਣੀ ਪਊਗੀ ਤੇ ਜਾਂ ਜਿੰਨੀਆਂ ਮਰਜ਼ੀ ਤਰਮੀਮਾਂ ਕਰਕੇ ਦੇਖ ਲੈਣ, ਕਿਸਾਨ ਮੰਨਦੇ ਆ ਕਿ ਨਹੀਂ ਮੰਨਦੇ। ਮੈਨੂੰ ਲੱਗਦਾ ਵੀ ਇਹ ਸਰਕਾਰ ਦੇ ਲਈ ਮੁਸ਼ਕਲ ਕੰਮ ਹੋ ਜਾਣਾ ਹੈ। ਅਗਲੇ ਸਾਲ ਚੋਣਾਂ ਵੀ ਆ, ਉਸ ਤੋਂ ਅਗਲੇ ਸਾਲ ਚੋਣਾਂ ਵੀ ਆ, ਸਾਲ ਡੇਢ ਸਾਲ ਰਹਿ ਗਿਆ।
27 ਦੇ ਵਿੱਚ।
1.5 ਸਾਲ ਦੇ ਵਿੱਚ ਵਿੱਚ ਜੇ ਅੰਦੋਲਨ ਇਹ ਲੰਬਾ ਖਿੱਚ ਜਾਂਦਾ ਆ, ਸਾਲ 6 ਮਹੀਨੇ ਖਿੱਚ ਜਾਂਦਾ ਆ, ਤਾਂ ਸਰਕਾਰ ਦੇ ਲਈ ਬਹੁਤ ਵੱਡੀ ਮੁਸ਼ਕਲ ਖੜੀ ਹੋ ਜਾਣੀ ਆ। ਸਰਕਾਰ ਦੇ ਲਈ ਇਹ ਸਮਝਣਾ ਔਖਾ ਹੋ ਜਾਣਾ ਵੀ ਉਹ ਹੁਣ ਸਟੈਪ ਬੈਕ ਕਰੇ ਜਾਂ ਅੱਗੇ ਵਧੇ, ਕਿਉਂਕਿ ਸਰਕਾਰ ਤਾਂ ਇਹਦੇ ਤਹਿਤ ਜਿਹਦੇ ਵਿੱਚ ਕੁਝ ਇੰਡਸਟਰੀਅਲ ਜ਼ੋਨ ਬਣਾਉਣ ਦੀ ਸੋਚ ਰਹੀ ਆ, ਰਿਹਾਇਸ਼ੀ ਇਲਾਕਿਆਂ ਨੂੰ ਵਿਕਸਿਤ ਕਰਨ ਦੀ ਸੋਚ ਰਹੀ ਆ।
ਜਾਂ ਅੱਗੇ ਵਧੇ।
ਅੱਛਾ, ਹੈ ਵੀ ਸਾਰੇ ਵੱਡੇ ਇਲਾਕਿਆਂ ਦੇ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਸੰਗਰੂਰ, ਸਮਰਾਲਾ, ਇਦਾਂ ਦੇ ਜਿਹੜੇ ਮੋਹਾਲੀ, ਉਹ ਸਾਰੇ ਜਿੱਥੇ ਜ਼ਮੀਨਾਂ ਜਿਹੜੀਆਂ ਸ਼ਹਿਰਾਂ ਦੇ ਲਾਗੇ ਆ ਗਈਆਂ, ਉਹਨਾਂ ਦੀ ਕੀਮਤ ਜਿਹੜੀ ਆ ਕਰੋੜਾਂ ਦੇ ਵਿੱਚ ਪਹੁੰਚ ਚੁੱਕੀ ਆ। ਤੇ ਸਰਕਾਰ ਉਹਨਾਂ ਨੂੰ ਲੈ ਕੇ ਆਪਣੇ ਤਰ੍ਹਾਂ ਨਾਲ ਵਿਕਸਿਤ ਕਰਨਾ ਚਾਹੁੰਦੀ ਆ। ਕਿਸਾਨਾਂ ਨੂੰ ਇਹ ਲੱਗਦਾ ਵੀ ਜੇ ਸਰਕਾਰ ਨੇ ਖੋਹ ਲਈ ਤੇ ਉਹਨਾਂ ਨੂੰ ਜਿਹੜਾ ਮਨਮਰਜ਼ੀ ਦਾ ਭਾਅ ਮਿਲਣਾ, ਉਹ ਮਿਲਣਾ ਨਹੀਂ ਹੈ। ਬਾਕੀ ਬਹੁਤ ਕਿਸਾਨਾਂ ਦਾ ਕਿਸੇ ਦੀ ਇੱਛਾ ਹੁੰਦੀ ਉਹ ਵੇਚ ਕੇ ਉਹ ਪੈਸੇ ਨੂੰ ਵਰਤ ਲਵੇ, ਕਿਸੇ ਦੀ ਇੱਛਾ ਹੁੰਦੀ ਉਹ ਨਹੀਂ, ਉਹ ਜ਼ਮੀਨ ਦੇ ਨਾਲ ਪਿਆਰ ਹੁੰਦਾ ਕਿਸਾਨ ਦਾ, ਉਹਦਾ ਉਹਦੇ ਨਾਲ ਮੋਹ ਹੁੰਦਾ, ਤੁਸੀਂ ਉਹਦੇ ਤੋਂ ਕਿੱਦਾਂ ਧੱਕੇ ਨਾਲ ਖੋਹ ਲਓਗੇ, ਹਨਾ? ਤੇ ਸਰਕਾਰ ਬਾਰ-ਬਾਰ ਇਹ ਗੱਲ ਕਹੀ ਵੀ ਜਾ ਰਹੀ, ਪਰ ਕਿਸਾਨਾਂ ਨੂੰ ਇਸ ਗੱਲ ਦਾ ਯਕੀਨ ਨਹੀਂ ਹੈਗਾ। ਸਰਕਾਰ ਉਹਨਾਂ ਨੂੰ ਲੱਗਦਾ ਵੀ ਇਹ ਸਰਕਾਰ ਜਿਹੜੀ ਆ ਕਿਸਾਨਾਂ ਨਾਲ ਧੱਕੇਸ਼ਾਹੀ ਤੇ ਉਤਰੀ ਹੋਈ ਆ। ਬਹੁਤ ਸਾਰੇ ਮਾਹਰਾਂ ਨੇ, ਕਿਸਾਨੀ ਮਾਹਰਾਂ ਨੇ, ਕਿਸਾਨ ਜਥੇਬੰਦੀਆਂ ਨੇ ਇਹ ਗੱਲ ਲੋਕਾਂ ਦੇ ਵਿੱਚ ਲਿਜਾਣ 'ਚ ਕਾਮਯਾਬ ਹੋ ਰਹੇ ਨੇ ਕਿ ਸਰਕਾਰ ਧੱਕੇਸ਼ਾਹੀ ਤੇ ਉਤਰੀ ਆ, ਸਰਕਾਰ ਲੋਕਾਂ ਦਾ ਉਜਾੜਾ ਕਰ ਰਹੀ ਆ, ਸਰਕਾਰ ਦੀ ਇਹ ਨੀਤੀ ਗਲਤ ਆ। ਪਰ ਇਹਦੇ ਬਾਵਜੂਦ ਸਰਕਾਰ ਉਹਦੇ ਵਿੱਚ ਕੁਝ ਨਾਲ ਦੀ ਨਾਲ ਚੇਂਜਾਂ ਵੀ ਕਰੀ ਜਾ ਰਹੀ ਆ ਤਾਂ ਕਿ ਬਹੁਗਿਣਤੀ ਕਿਸਾਨਾਂ ਨੂੰ ਨਾਲ ਜੋੜਿਆ ਜਾ ਸਕੇ। ਪਰ ਦੂਜੇ ਪਾਸੇ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹ ਵੀ ਅੜਿਆ ਹੋਇਆ, ਉਹਦੇ ਵੱਲੋਂ ਵੀ ਲਗਾਤਾਰ ਇਸ ਮਸਲੇ ਤੇ ਕੋਸ਼ਿਸ਼ਾਂ ਵਿੱਢੀਆਂ ਜਾ ਰਹੀਆਂ ਕਿ ਉਹ ਕਿਸਾਨੀ ਅੰਦੋਲਨ ਨੂੰ ਫਿਰ ਤੋਂ ਖੜਾ ਕਰ ਸਕਣ, ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਨੇ ਕਿਸਾਨੀ ਅੰਦੋਲਨ ਨੂੰ ਢਾਹ ਲਾਈ ਸੀ। ਇਹ ਸੰਯੁਕਤ ਕਿਸਾਨ ਮੋਰਚਾ ਦਾ ਮੰਨਣਾ ਹੈ। ਅੱਛਾ, ਦੂਜੇ ਪਾਸੇ ਅਕਾਲੀ ਦਲ ਵੀ ਆਪਣੀ ਜਿਹੜੀ ਗੁਆਚੀ ਸਿਆਸੀ ਜ਼ਮੀਨ ਹੈ ਤਲਾਸ਼ਣ ਦੀ ਕੋਸ਼ਿਸ਼ ਕਰ ਰਿਹਾ ਇਸ ਅੰਦੋਲਨ ਦੇ ਤਹਿਤ। ਭਾਰਤੀ ਜਨਤਾ ਪਾਰਟੀ ਵੀ ਇਹਦਾ ਵਿਰੋਧ ਕਰ ਰਹੀ ਆ, ਕਾਂਗਰਸ ਵੀ ਵਿਰੋਧ ਕਰ ਰਹੀ। ਹੁਣ ਕਿਸਾਨਾਂ ਦੇ ਮਸਲੇ ਤੇ ਸਾਰੀਆਂ ਸਿਆਸੀ ਪਾਰਟੀਆਂ ਸਰਕਾਰ ਨੂੰ ਘੇਰਨ ਤੇ ਲੱਗੀਆਂ ਹੋਈਆਂ। ਹੁਣ ਕਿਹਦਾ ਗੁਣੀਆ ਪੈਂਦਾ, ਇਹ ਦੇਖਣ ਵਾਲੀ ਗੱਲ।
ਜੀ ਬਿਲਕੁਲ। ਅਗਲੀ ਖਬਰ ਦੇ ਵੱਲ ਚਰਚਾ ਕਰਦੇ ਹਾਂ। ਬਾਲੀਵੁੱਡ ਅਦਾਕਾਰਾ ਨੇ ਤੇ ਹੁਣ ਇਸ ਵੇਲੇ ਹਿਮਾਚਲ ਪ੍ਰਦੇਸ਼ ਤੋਂ ਭਾਜਪਾ ਸੰਸਦ ਮੈਂਬਰ ਵੀ ਨੇ ਕੰਗਣਾ ਰਣੌਤ ਜੀ। ਅਕਸਰ ਆਪਣੇ ਦਿੱਤੇ ਹੋਏ ਬਿਆਨਾਂ ਨੂੰ ਲੈ ਕੇ ਉਹ ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ। ਕਾਫੀ ਸਮੇਂ ਤੋਂ ਉਹ ਚੁੱਪ ਵੀ ਸਨ, ਪਰ ਇਸ ਵਾਰ ਫਿਰ ਜਦੋਂ ਇੱਕ ਵਾਰ ਫਿਰ ਤੋਂ ਬਿਆਨ ਦਿੱਤਾ ਤਾਂ ਫਿਰ ਇਹੋ ਜਿਹਾ ਦਿੱਤਾ ਕਿ ਬਵਾਲ ਖੜਾ ਹੋ ਗਿਆ। ਉਹਨਾਂ ਨੇ ਨਸ਼ੇ ਦੀ ਲਤ ਨੂੰ ਲੈ ਕੇ ਇੱਕ ਬਿਆਨ ਦਿੱਤਾ, ਕਿਹਾ ਹੈ ਕਿ ਪੰਜਾਬ ਦੇ ਰਾਹੀਂ ਜਿਹੜਾ ਹਿਮਾਚਲ ਦੇ ਵਿੱਚ ਨਸ਼ਾ ਪਹੁੰਚ ਰਿਹਾ। ਉਹਨਾਂ ਦੇ ਇਸ ਗੱਲ ਕਰ ਦੇਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਇਸ ਦੀ ਆਲੋਚਨਾ ਕਰ ਰਹੇ ਨੇ ਤੇ ਹੋਰ ਵੀ ਵੱਖੋ ਵੱਖ ਜਿਹੜੇ ਸਰਗਰਮ ਆਗੂ ਨੇ ਰਾਜਨੀਤਿਕ, ਉਹ ਵੀ ਸਾਰੇ ਇਸ ਦੀ ਜਿਹੜੀ ਹੈ ਨਿੰਦਾ ਕਰ ਰਹੇ ਨੇ। ਕੀ ਕਹਿੰਦੇ ਹੋ, ਹਰ ਵਾਰ ਇਹ ਬੀਬੀ ਕੋਈ ਨਾ ਕੋਈ ਇਹੋ ਜਿਹਾ ਬਿਆਨ ਦੇ ਦਿੰਦੀ ਹੈ ਜਿਹਦੇ ਨਾਲ ਜਿਹੜਾ ਮਾਹੌਲ ਕੁਝ ਹੋਰ ਹੀ ਪਾਸੇ ਨੂੰ ਤੁਰ ਪੈਂਦਾ?
ਉਹ ਪੰਜਾਬੀ 'ਚ ਇੱਕ ਕਹਾਵਤ ਆ ਵੀ ਮੁਰਦਾ ਬੋਲੂ ਤਾਂ ਕਫਨ ਹੀ ਪਾੜੂ। ਸੋ ਕੰਗਣਾ ਰਣੌਤ ਤੇ ਵੀ ਇਹੀ ਗੱਲ ਢੁਕਦੀ ਆ ਵੀ ਇਹ ਜਦੋਂ ਵੀ ਬੋਲਦੇ ਆ ਕੋਈ ਨਾ ਕੋਈ ਭਸੂੜੀ ਪਾ ਦਿੰਦੇ ਆ। ਮਤਲਬ ਹੁਣ ਇਹਨਾਂ ਨੇ ਕੱਲ ਜਿਹੜਾ ਨਵਾਂ ਬਿਆਨ ਦਾਗਤਾ ਆ, ਨਵੀਂ ਸ਼ੁਰਲੀ ਛੱਡਤੀ ਆ ਕਿ ਹਿਮਾਚਲ 'ਚ ਜਿਹੜਾ ਨਸ਼ਾ ਆਉਂਦਾ ਆ, ਖਾਸ ਤੌਰ ਤੇ ਜਿਹੜੇ ਸਿੰਥੈਟਿਕ ਡਰੱਗ ਨੇ, ਜਿਹਦੇ ਵਿੱਚ ਸਮੈਕ, ਹੈਰੋਇਨ ਵਰਗੇ ਚਿੱਟੇ ਨਸ਼ੇ, ਚਿੱਟੇ, ਕਾਲੇ, ਪੀਲੇ, ਨੀਲੇ ਨਸ਼ੇ ਜਿਹੜੇ ਨੇ, ਉਹ ਵਾਇਆ ਪੰਜਾਬ ਆ ਰਹੇ ਨੇ। ਪੰਜਾਬ ਵਾਂਗੂ ਹਿਮਾਚਲ ਵੀ ਬਰਬਾਦ ਹੁੰਦਾ ਜਾ ਰਿਹਾ ਹੈ, ਇਹ ਮੁਹਤਰਮਾ ਕੰਗਣਾ ਰਣੌਤ ਨੇ ਕੱਲ ਕਿਹਾ। ਜਿਸ ਤੋਂ ਬਾਅਦ ਪੰਜਾਬ ਦੇ ਸਿਆਸਤਦਾਨਾਂ 'ਚ ਗੁੱਸਾ ਭੜਕ ਗਿਆ ਵੀ ਇਹ ਬੀਬੀ ਟਲਦੀ ਨਹੀਂ, ਜਦੋਂ ਦੇਖੋ ਪੰਜਾਬ ਦੇ ਦੁਆਲੇ ਹੋਈ ਰਹਿੰਦੀ ਆ। ਜਦੋਂ ਪਹਿਲਾਂ ਕਿਸਾਨੀ ਅੰਦੋਲਨ ਵੇਲੇ ਚਰਚਾ 'ਚ ਆਈ ਸੀ, ਉਸ ਤੋਂ ਬਾਅਦ ਫੇਰ ਕੋਈ ਨਾ ਕੋਈ ਸ਼ੁਰਲੀ ਛੱਡ ਦਿੰਦੀ ਰਹਿੰਦੀ ਆ, ਤੇ ਹੁਣ ਫੇਰ ਆ ਨਵਾਂ ਇਹਨਾਂ ਨੇ ਭਸੂੜੀ ਪਾ ਲਈ ਆ। ਬਹੁਤੇ ਲੋਕਾਂ ਦਾ ਤਰਕ ਇਹ ਆ ਤੇ ਫਿਰ ਪੰਜਾਬ 'ਚ ਨਸ਼ਾ ਕਿੱਥੋਂ ਆ ਰਿਹਾ? ਜੇ ਹਿਮਾਚਲ 'ਚ ਪੰਜਾਬ 'ਚ ਜਾ ਰਿਹਾ ਤੇ ਪੰਜਾਬ 'ਚ ਕਿੱਥੋਂ ਆ ਰਿਹਾ? ਪੰਜਾਬ ਵਾਲੇ ਕਹਿਣਗੇ ਰਾਜਸਥਾਨ ਤੋਂ ਆ ਰਿਹਾ, ਰਾਜਸਥਾਨ ਵਾਲੇ ਕਹਿ ਦੇਣਗੇ ਪਾਕਿਸਤਾਨ ਤੋਂ ਆ ਰਿਹਾ, ਪੰਜਾਬ ਵਾਲੇ ਵੀ ਕਹਿੰਦੇ ਪਾਕਿਸਤਾਨ ਤੋਂ ਆ ਰਿਹਾ, ਗੁਜਰਾਤ ਵਾਲੇ ਕੁਝ ਹੋਰ ਕਹਿ ਦੇਣਗੇ, ਯੂਪੀ ਵਾਲੇ ਕੁਝ ਹੋਰ ਕਹਿ ਦੇਣਗੇ, ਬਿਹਾਰ ਵਾਲੇ ਕੁਝ ਹੋਰ ਕਹਿ ਦੇਣਗੇ। ਮਸਲਾ ਤੇ ਇਹ ਹੈ ਵੀ ਇਹ ਆ ਕਿੱਥੋਂ ਰਿਹਾ। ਇਹਦੇ ਲਈ ਇੱਕ ਸੂਬਾ ਦੂਜੇ ਸੂਬੇ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦਾ। ਇਹ ਇੱਕ ਵੱਡੀ ਸਮੱਸਿਆ ਆ, ਸਮਾਜਿਕ ਸਿਆਸੀ ਮਸਲਾ ਆ, ਜਿਹਨੂੰ ਮਿਲ ਬੈਠ ਕੇ ਹੀ ਹੱਲ ਕੀਤਾ ਜਾ ਸਕਦਾ, ਜਿਹਨੂੰ ਸਰਕਾਰਾਂ ਦੇ ਪੱਧਰ ਤੇ, ਲੋਕਾਂ ਦੇ ਪੱਧਰ ਤੇ ਜਦੋਂ ਮਿਲ ਬੈਠ ਕੇ ਗੱਲ ਅੱਗੇ ਵਧੂਗੀ ਤਾਂ ਹੀ ਇਹ ਮਸਲਾ ਹੱਲ ਹੋਊਗਾ। ਇਹਦੇ ਬੁਨਿਆਦੀ ਕਾਰਨਾਂ ਦੀ ਤਲਾਸ਼ ਕੀਤੀ ਜਾਊਗੀ ਤਾਂ ਇਹ ਮਸਲਾ ਹੱਲ ਹੋ ਸਕਦਾ। ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਨ ਨਾਲ ਇਦਾਂ ਦੇ ਮਸਲੇ, ਗੰਭੀਰ ਮਸਲੇ ਨਹੀਂ ਹੱਲ ਹੋਣਗੇ। ਹਿਮਾਚਲ ਨੂੰ ਇਹਦੀ ਪੜਚੋਲ ਕਰਨੀ ਪਊਗੀ ਕਿ ਉੱਥੇ ਜਿਹੜੇ ਇਹ ਜਿਹੜਾ ਆਮ ਚੀਜ਼ਾਂ ਹੋ ਰਹੀਆਂ ਨੇ, ਉਹ ਕਿਉਂ ਹੋ ਰਹੀਆਂ ਨੇ, ਉਹਦੇ ਕਾਰਨ ਕੀ ਨੇ। ਸਰਕਾਰ ਵੱਲੋਂ ਤਾਂ ਅੱਜ ਤੱਕ ਇਦਾਂ ਦਾ ਕੋਈ ਅਫੀਸ਼ੀਅਲ ਬਿਆਨ ਨਹੀਂ ਆਇਆ। ਇਹ ਬੀਬੀ ਸ਼ੋਰਲੀ ਛੱਡ ਦਿੰਦੀ ਹੈ ਜਦੋਂ ਦੇਖੋ, ਹਨਾ। ਸਰਕਾਰ ਨੇ ਤੇ ਇਦਾਂ ਦਾ ਕਦੀ ਕੁਝ ਨਹੀਂ ਕਿਹਾ, ਚਾਹੇ ਉਹ ਕਿਸੇ ਵੀ ਮੌਕੇ ਦੀ ਸਰਕਾਰ ਹੋਵੇ, ਨਾ ਪੁਲਿਸ ਨੇ ਕਦੀ ਇਦਾਂ ਦਾ ਕੁਝ ਕਿਹਾ ਉੱਥੋਂ ਦੀ। ਅਸਲ ਦੇ ਵਿੱਚ ਕੀ ਹੁੰਦਾ ਵੀ ਜਦੋਂ ਤੁਹਾਡਾ ਆਪਣਾ ਫੇਲਿਅਰ ਹੁੰਦਾ ਤਾਂ ਹੀ ਦੂਜਿਆਂ ਤੇ ਤੁਸੀਂ ਇਲਜ਼ਾਮ ਤਰਾਸ਼ੀ ਕਰਨੀ ਸ਼ੁਰੂ ਕਰ ਦਿੰਦੇ। ਸੋ ਇੱਥੇ ਵੀ ਇਹੀ ਹੀ ਹੋ ਰਿਹਾ ਹੈ। ਜ਼ਰੂਰਤ ਆ ਚੀਜ਼ਾਂ ਨੂੰ ਵੱਡੇ ਕੈਨਵਸ ਤੇ ਸਮਝਿਆ ਜਾਵੇ, ਤਾਂ ਹੀ ਕੋਈ ਇੱਕ ਚੰਗੀ ਤੇ ਠੀਕ ਪਹੁੰਚ ਬਣ ਸਕਦੀ ਹੈ।
ਬਿਲਕੁਲ ਜੀ, ਬਿਲਕੁਲ, ਤੇ ਤਾਂ ਹੀ ਕੋਈ ਹੱਲ ਵੀ ਨਿਕਲ ਸਕਦਾ ਹੈ।
ਜੀ ਬਿਲਕੁਲ।
ਸੋ ਅੱਜ ਦਾ ਪ੍ਰੋਗਰਾਮ ਵਿਚਾਰ ਵਟਾਂਦਰਾ ਤੁਹਾਨੂੰ ਕਿਵੇਂ ਦਾ ਲੱਗਾ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਹੁਣ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।